ਅਸੀਂ ਸਤਿ ਮਾਮਲਾ ਕੀ ਹੈ ਸਰ ਜੀ ਅ ਮਿਸਟਰ ਸਾਹਿਬ ਦੀ ਲੰਡਨ ਦੀ ਨਿਰਦੇਸ਼ਾਈ ਇੱਕ ਜੰਦਰ ਫਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿਸ ਦੇ ਵਿੱਚ 2 ਕਰੋੜ 93 ਲੱਖ ਪਲਸ ਇੰਡੀਅਨ ਕਰੰਸੀ ਔਰ 320 ਯੂ ਐਸ ਡਾਲਰ ਜਿਹੜੇ ਨੇ ਉਹ ਇੱਕ ਬੰਦੇ ਨਾਲ ਰਿਕਵਰ ਕੀਤੇ ਆ ਜਿਹੜਾ ਕਿ ਫਰੀਨ ਸ਼ੂਦ ਹੈ ਉਹਨੂੰ ਸ਼ਾਹ ਖੋੜਾ ਰਹਿਣਾ ਨੇ ਜਿਹਦੀ ਉਮਰ 55 ਸਾਲ ਦੀ ਇਹ ਸਰ ਇਹ ਕਿੱਥੋਂ ਲੈ ਕੇ ਆਇਆ ਸੀਗਾ ਏਜੀ ਦਿੱਲੀ ਤੋਂ ਪੈਸਾ ਆਇਆ ਜੀ ਲੇਕਿਨ ਇਸਨੇ ਕੋਈ ਬਸ ਦੇ ਵਿੱਚ ਆ ਰਹੀ ਸੀ ਜਿੱਥੋਂ ਉਹਨੇ ਆਪਣੇ ਰਸੀਬ ਕਰਕੇ ਆਪਣੀ ਗੱਡੀ 'ਚ ਰੱਖਿਆ ਜਿੱਥੋਂ ਅਜੇ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ ਇਨਪੁਟ ਮਿਲਿਸੀ ਹੁੰਤੇ ਐਫਆਈਆਰ ਲਾਂਚ ਕਰਕੇ ਨੂੰ ਜਦੋਂ ਉਹ ਕੀ ਚੱਕੀਤਾ ਜਾਂ ਕੋਈ ਰਿਕਵਰੀ ਹੋਈ ਸਰ ਜਿੱਦਾਂ ਤੁਸੀਂ ਦੱਸਿਆ ਬਸ ਦੇ ਵਿੱਚ ਆ ਰਹੀ ਸੀ ਬਸ ਦੇ ਵਿੱਚ ਕੋਈ ਨਾਲ ਸੀਗਾ ਕਰੰਸੀ ਦੇ ਨਾਮ ਨਹੀਂ ਹਲੇ ਤੱਕ ਉਹ ਕੋਈ ਗੱਲ ਪੁਆਇਰ ਨਹੀਂ ਹੋਈ ਕੋਈ ਐਫਆਈਆਰ ਲਾਂਚ ਹੋਈ ਵੀ ਪਹਿਲਾਂ ਅੱਤੇ ਇਹ ਤੇ ਪਹਿਲਾਂ ਇੱਕ FIYA ਦਿੱਲੀ 에어ਪੋਰਟ ਦੀ ਲੌਂਚ ਹੋਈ ਹੈ ਜੀ ਉਹ ਥੋੜਾ ਜਿਹਾ ਪਤਾ ਲੱਗਿਆ ਉਹਨੂੰ ਵੈਰੀਫਾਈ ਕਰ ਲਿਆ ਫਿਕਸ ਸੈਕਸ਼ਨ ਹਾਂ ਸਰ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਹੈ ਇਦਾਂ 12 ਸਾਲ ਤੋਂ ਵੈਸਟ ਇੰਡੀਅਨ ਮਾਈਂਡ ਟ੍ਰਾਂਸਪੋਰਟ ਦਾ ਕੰਮ ਕਰਦਾ ਜੀ ਹਾਂ ਕੋਈ ਗੱਲਬਾਤ ਹੋਈ ਹੈ ਨਾ ਕੀ ਹੈ ਨਹੀਂ ਦੱਸਿਆ ਕਿ ਕਿੰਨੇ ਕ ਬੰਦੇ ਨਾਂ ਲੈ ਦੇ ਨਹੀਂ ਅਜੇ ਉਹ ਤਫਤੀਸ਼ ਦਾ ਹਿੱਸਾ ਹੈ ਤਫਤੀਸ਼ ਤੇ ਚੱਲ ਰਹੀ ਹੈ ਸਰ ਰਿਮਾਂਡ ਕਿੱਥੋਂ ਉਤਰ ਰਿਹਾ ਹੈ ਇਹ ਬਸ਼ੀਰਪੁਰ ਟ੍ਰੀਪੁਆਇੰਟ ਸਰ ਰਿਮਾਂਡ ਮਿਲ ਗਿਆ ਦਾ ਹਾਂਜੀ ਰਿਮਾਂਡ ਮਿਲ ਗਿਆ ਨਹੀਂ ਹਲੇ ਰਿਮਾਂਡ ਤੇ ਪੇਸ਼ ਕਰਾਂਗੇ ਜੀ ਕੋਟ ਫਿਰ ਰਿਮਾਂਡ हां सर गड्डी ਦਾ ਪਤਾ ਲੱਗਾ ਗੱਡੀ ਜਿਹੜੀ ਗੱਡੀ ਚ ਫੜਿਆ ਗਿਆ ਗੱਡੀ ਕਿਸ ਨਾਲ ਅਜੇ ਪ੍ਰੋਪਰ ਪੁਸ਼ਟੀ ਨਹੀਂ ਹੋ ਪਾਈ ਜਿਉਂਕਿ ਜਦੋਂ ਉਹਨੂੰ ਹਸਪਤਾਲ ਕੀਤਾ ਸੀ ਤਾਂ ਉਹ ਥੋੜੀ ਦੇਰ ਬਾਅਦ ਜਦੋਂ ਮੈਡੀਕਲ ਕਰਾਇਆ ਤੇ ਨਹੀਂ ਸ਼ੂਗਰ ਕਾਫੀ ਵਧੀ ਆਈ ਸੀ ਤਾਂ ਉਹਨੂੰ ਐਡਮਿਟ ਕਰ ਲਿਆ ਸੀ ਡਾਕਟਰ ਨੇ। ਤਾਂ ਇਸ ਕਰਕੇ ਹੁਣ ਸ਼ਹਿਰੇ ਜਦੋਂ ਉਹਨਾਂ ਨੇ ਡਿਸਚਾਰਜ ਕੀਤਾ ਉਸ ਤੋਂ ਬਾਅਦ ਜਿੰਨੇ ਕੁਝ-ਕਿਛ ਕਰ ਸਕਦੇ ਹੁਣ ਅਲੇ ਤਫਤੀਸ਼ ਅੱਗੇ ਚੱਲੇਗੀ ਤੇ ਸਾਰੀ ਗੱਲ ਥ clear ਹੋਏਗਾ। ਸਰ ਇੱਕ ਵਾਰੀ ਦੱਸ ਜੋ ਇੰਡੀਅਨ ਕਰੰਸੀ ਕਿੰਨੀ ਹੈ ਵਿਦੇਸ਼ੀ ਕਰੰਸੀ ਕਿੰਨੀ ਹੈ ਸਰ? ਇੰਡੀਅਨ ਕਰੰਸੀ ਹੈਗੀ ਜੀ ਐਗਜੈਕਟਲੀ 2 ਕਰੋੜ 93 ਲੱਖ 5200